ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਚਾਰ ਐਨੀਮਲ ਸੇਲ ਆ ਜੀ। ਇੱਕ ਤਾਂ ਬਿਲਕੁਲ ਤਾਜ਼ੀ ਸੂਈ ਜੀ, ਦੋ ਤੋਕੜ ਗੱਭਣ ਤੇ ਇੱਕ ਝੋਟੀ ਆ ਜੀ ਜਿਹਦੀ ਏ ਆਈ ਹੋਈ ਵੀ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਨਸੀਬ ਸਿੰਘ ਆ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਠੀਕ ਆ ਬਾਈ, ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਛਿਆਲੀ ਪੰਦਰਾਂ ਨੌ ਬਵੰਜਾ।
ਠੀਕ ਆ ਜੀ, ਇੱਕ ਨੰਬਰ ਤੋਂ ਬਾਈ ਸ਼ੁਰੂ ਕਰ ਲੈਂਦੇ ਆ ਜੀ। ਸੂਆ ਕਿੰਨਵਾਂ ਸੂਈ ਆ ਜੀ?
ਇਹ ਬਾਈ ਦੂਜਾ ਸੂਆ ਸੂਈ ਜੀ ਨਾਲ।
ਕਦੋਂ ਸੂਈ ਆ ਜੀ?
ਸੂਈ ਨੂੰ ਅੱਜ ਹੋ ਗਏ ਹੋਣਗੇ ਚਾਰ ਤੋਂ ਪੰਜ ਦਿਨ ਬਾਈ।
ਬੱਚਾ ਕੀ ਹੈ ਜੀ?
ਵੱਛੀ ਹੈ ਜੀ, ਬਹੁਤ ਸੋਹਣੀ ਮਗਰ ਬਈ।
ਕਿਹੜੇ ਸੀਮਨ ਦੀ ਆ ਬਾਈ?
ਸੀਮਨ ਦਾ ਨਹੀਂ ਪਤਾ, ਵੱਛੀ ਨੂੰ ਦੱਸਦੀ ਹੈ ਵੀ ਚੰਗੇ ਸੀਮਨ ਦੀ।
ਬਰੀਡ ਵਾਈਜ਼ ਪੂਰੀ ਚੰਗੀ ਆ, ਰੰਗ ਪ੍ਰਿੰਟ ਪੂਰਾ ਚੰਗਾ ਜੀ, ਚੰਗੇ ਸੀਮਨ ਦੀ ਆ, ਪਰ ਰਿਕਾਰਡ ਕੋਈ ਨਹੀਂ ਗਾ ਜੀ।
ਹਾਂ, ਕੱਦ ਕਾਠ ਦੀ ਵੈੜ ਬਣੂਗੀ ਪੂਰੇ ਬਾਈ।
ਠੀਕ ਆ ਬਾਈ, ਹੁਣ ਦੁੱਧ ਆ ਕੇ ਬੋਲਾ ਜੀ?
ਦੁੱਧ ਹੀ ਹੋਊਗਾ ਯਾਰ, ਦੁੱਧ ਲਾਲਾ ਬੋਲਾ ਲਾਲਾ, ਦੁੱਧ ਹੀ ਹੋਊਗਾ, ਜਾਣੀ ਕਿ ਹੋ ਗਏ ਹੋਣਗੇ ਪੰਜ ਤੋਂ ਛੇ ਦਿਨ ਵੀ ਹੋ ਗਏ ਹੋਣਗੇ ਹੋ ਸਕਦਾ।
ਠੀਕ ਆ, ਠੀਕ ਹੈ ਜੀ।
ਹਾਂ,
ਕਿੰਨਾ ਤਿਆਰ ਆ ਜੀ?
ਇਸ ਟਾਈਮ ਬਾਈ ਤੇਰਾਂ ਤੋਂ ਚੌਦਾਂ ਕਿਲੋ ਹਾਜ਼ਰ ਹੋਊ, ਜੋਕ ਕੇ ਦੇ ਦਾਂਗੇ।
ਜੋਕ ਕੇ ਦੇ ਦਾਂਗੇ। ਥਣਾਂ ਦੀ ਓਕੇ ਆ ਜੀ?
ਕਿਉਂ ਆਇਆ ਬਿਲਕੁਲ ਓਕੇ ਬਾਈ, ਮੋਟੀ ਚਵਾਈ ਲੱਗੀ।
ਠੀਕ ਹੈ ਜੀ, ਕੋਈ ਪੂਰ ਸਿੱਟਣ ਨਹੀਂ, ਠੰਡੀ ਸੀਲ ਜੀ।
ਨਾ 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 ਨਾ, ਪੂਰੀ ਪੂਰੀ ਬਾਈ।
ਕਿੰਨਾ ਕੁ ਬਾਜੂ ਬਾਈ ਦੁੱਧ?
ਦੁੱਧ ਬਈ ਅਗਲੇ ਦੀ ਸੇਵਾ ਨਾਲ ਹੋ ਸਕਦਾ ਵੀਹ ਪਾ ਲਵੇ, ਨਹੀਂ ਸਤਾਰਾਂ ਅਠਾਰਾਂ ਕਿਲੋ ਦਾ ਪੱਕਾ।
ਹਾਂਜੀ, ਹੱਕ ਆ ਜੀ, ਵੱਡੀ ਆ ਤਾਂ ਤੋਰ ਕੇ ਦਿਖਾ ਦੀ ਵੀਰ।
ਹਾਂ ਹਾਂ, ਬਾਕੀ ਪਤਲੇ ਪਿੰਡੇ ਦੀ ਵਹਿੜ ਆ, ਦੁੱਧ ਵਾਲੀ ਵਹਿੜ ਆ।
ਸੂਆ ਦੂਜਾ ਜੀ। ਠੀਕ ਹੈ ਜੀ, ਚਾਰ ਪੰਜ ਦਿਨ ਹੋ ਗਏ ਸੂਈ ਨੂੰ ਜੀ, ਤੇਰਾਂ ਤੋਂ ਚੌਦਾਂ ਕਿਲੋ ਨੈਟ ਤਿਆਰ ਆ।
ਹਵਾਨੇ ਤੇ
ਫਾਇਦਾ ਤੁਹਾਡਾ ਇਹ ਹੋ ਜਾਣਾ, ਮਗਰ ਬੱਚਾ ਵੱਛੀ ਆ ਜੀ। ਬਰੀਡ ਵਾਈਜ਼ ਚੰਗੀ ਆ, ਕੱਦ ਕਾਠ ਵੀ ਚੰਗਾ, ਹਵਾਨੇ ਤੇ ਬਰੀਕ ਬਰੀਕ ਵੇਂਜਾਂ ਨਾਲ ਹਵਾਨਾ ਪੂਰਾ ਭਰਿਆ ਪਿਆ। ਦੁੱਧ ਵਾਲੇ ਨਗ ਦੇ ਹੁੰਦੀਆਂ ਜੀ ਇਹ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਬਾਕੀ ਪੋਟ ਨੀ ਸ਼ਾਂਖ ਨੀ, ਚਾਰ ਹੀ ਥਣ ਆ ਜੀ, ਨਿਖੜਵੇਂ ਹੱਥੀ ਚਵਾਈ ਵਾਲਾ ਜੀ। ਫਿਕਸ ਅੰਡਰ ਆ ਜੀ। ਦੁੱਧ ਸਤਾਰਾਂ ਅਠਾਰਾਂ ਕਿਲੋ ਦੀ ਉਮੀਦ ਆ। ਆ ਜਿਹੜਾ ਅੱਜ ਦਾ ਦੁੱਧ ਤਿਆਰ ਆ ਉਹ ਤੇਰਾਂ ਤੋਂ ਚੌਦਾਂ ਕਿਲੋ ਚਵਾਈ ਤੁਸੀਂ ਕਰ ਸਕਦੇ ਹੋ, ਦੋ ਟਾਈਮ ਕਰ ਲਿਓ, ਚਾਰ ਕਰ ਲਿਓ, ਛੇ ਕਰ ਲਿਓ ਜੀ। ਮੋਟੀ ਮਿਲਕ ਵੇਨ ਆਉਂਦੀ ਹੈ ਜੀ, ਪੂਰੀ ਸਟਰੋਂਗ ਰੱਸੇ ਵਰਗੀ, ਹੱਕ ਵੀ ਆ ਦੇਣ ਦਾ, ਕੱਦ ਕਾਠ ਦੇ ਪੱਖ ਤੋਂ ਵੀ ਪੂਰੀ ਚੰਗੀ ਹੈ ਜੀ। ਮਗਰ ਵੱਛੀ ਆ। ਜਾਇਜ਼ ਜੀ ਡਿਮਾਂਡ ਵੀਰੇ ਦੀ?
ਤਰਵੰਜਾ ਹਜ਼ਾਰ ਦੀ ਕਰ ਦਿਆਂਗੇ ਬਈ ਕੋਈ।
ਹੋ ਜੂ ਲੈਸ ਜੀ। ਠੀਕ ਹੈ ਜੀ, ਤਰਵੰਜਾ ਹਜ਼ਾਰ ਰੁਪਇਆ ਬਾਈ ਜਾਇਜ਼ ਡਿਮਾਂਡ ਕਰਦੇ ਆ ਜਮਾ, ਵਿੱਚੋਂ ਲੈਸ ਹੋ ਜਾਊਗਾ। ਜਿਹਨੂੰ ਪਸੰਦ ਆਉਂਦੀ ਆ ਕਨੈਕਟ ਬਾਈ ਨਾਲ ਕਰ ਸਕਦੇ ਆ। ਦੋ ਨੰਬਰ ਗਰਮੀਆਂ ਦਾ ਤੋਹਫਾ ਜੀ। ਸੂਆ ਬਾਈ ਕਿੰਨਾ?
ਇਹ ਬਈ ਕਹਿਣ ਨੂੰ ਭਾਵੇਂ ਦੂਜਾ ਘਵਾਲਾ ਸੂਣਾ, ਪਰ ਦੂਜੇ ਤੀਜੇ ਵਾਸਤੇ ਗੱਭਣਾ ਬਈ।
ਤੀਜੇ ਵਾਸਤੇ ਗੱਭਣ, ਦੂ ਲੱਗ ਨਹੀਂ ਰਹੀ ਜੀ।
ਗੱਭਣ ਆ ਤੀਜੇ ਵਾਸਤੇ, ਪਰ ਲੱਗ ਨਹੀਂ ਰਹੀ ਬਾਈ। ਹਾਂ, ਇਹਦੀ ਬਾਈ ਇਹਦੀ ਤਾਜੀ ਸੂਈ ਦੀ ਆਪਣੇ ਚੈਨਲ ਤੇ ਵੀਡੀਓ ਪਈ ਆ ਬਾਰ੍ਹਵੇਂ ਮਹੀਨੇ ਦੀ, ਬਾਰ੍ਹਵੇਂ ਮਹੀਨੇ ਚ।
ਦੂਜੇ ਸੂਏ ਸੂਈ ਵੀ ਆ। ਅੱਛਾ ਜੀ, ਬਾਰ੍ਹਵੇਂ ਮਹੀਨੇ ਦੀ। ਠੀਕ ਆ ਬਾਈ, ਠੀਕ ਆ ਜੀ।
ਹਾਂ, ਆਪਣੇ ਚੈਨਲ ਤੇ ਵੀਡੀਓ ਪਈ ਇਸ।
ਉਹ ਆਪਣੇ ਚੈਨਲ ਤੋਂ ਲਈ ਸੀਗੀ ਤੇ ਠੀਕ ਆ ਬਾਈ, ਉਹ ਬੱਚੀ ਲਾ ਲਈ ਅਗਲੇ ਨੇ।
ਹਾਂ, ਤਾਜੀ ਸੂਈ ਵੱਛੀ ਉਦੋਂ ਇਹਦੇ ਮਗਰ ਸੀ ਬਾਈ। ਹਾਂ ਹਾਂ, ਵੱਛੀ ਵਾਲੇ ਨੇ ਲਾ ਲਈ, ਹੁਣ ਤਿੰਨਾਂ ਮਹੀਨਿਆਂ ਤੋਂ ਬਾਹਰ ਆ ਬਈ ਚੈੱਕ ਪਾਸ।
ਤਿੰਨ ਮੰਨ ਕੇ ਆ ਜੇ ਅੱਠ ਕਿਲੋ ਦੁੱਧ ਤਿੰਨ।
ਹਾਂ, ਅੱਠ ਕਿਲੋ ਦੁੱਧ ਖੁੱਲਾ ਡੁੱਲਾ। ਚਵਾਈ ਇਹਦੀ ਵੀ ਹੁਣ ਹੋਈ ਵੀ ਆ, ਉਹਨਾਂ ਦੀ ਦੋਵਾਂ ਰਹਿੰਦੀ, ਇਹਦੀ ਚਵਾਈ ਹੋਈ ਵੀ ਆ।
ਠੀਕ ਹੈ, ਇਹਦੀ ਹੋ ਗਈ, ਕਿਉਂਕਿ ਮੈਂ ਨਾ ਥੋੜਾ ਜਿਹਾ ਆਉਣ ਚ ਲੇਟ ਹੋ ਗਿਆ ਤੇ ਬਾਈ ਨੇ ਚਵਾਈ ਇੱਕ ਗਾਂ ਦੀ ਕਰਤੀ ਆ, ਯਾਨੀ ਅੱਠ ਕਿਲੋ ਜੋਖ ਕੇ ਲੈ ਜੇ, ਆਪਣੀ ਜ਼ਿੰਮੇਵਾਰੀ ਆ।
ਹਾਂ, ਖੁੱਲਾ ਡੁੱਲਾ ਦੁੱਧ ਬਈ ਆ। ਹਾਂ,
ਠੀਕ ਆ ਜੀ। ਸੂਆ ਦੇਖਣ ਨੂੰ ਲੱਗਦਾ ਨੀਗਾ ਬਈ ਤੀਜੇ ਵਾਸਤੇ ਗੱਭਣ ਨੂੰ, ਪਰ ਰੀਜਨਲ ਤੀਜੇ ਵਾਸਤੇ ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਡਾਕਟਰ ਆਪਦਾ ਨਾਲ ਲਿਆਇਓ ਜੀ। ਥਣਾ ਦੀ ਡਨ ਆ ਜੀ।
ਉਹ ਜਮਾ ਓਕੇ ਆ ਬਈ।
ਠੀਕ ਆ ਜੀ, ਥਣਾ ਦੀ ਓਕੇ ਆ, ਬੇਫਿਕਰ ਹੋ ਕੇ ਆ ਜਾਓ। ਥਣਾ ਦੇ ਸਾਈਜ਼ ਵੀ ਸੋਹਣੇ ਆ, ਚਾਰ ਹੀ ਥਣ ਗੈਪ ਤੇ ਲੱਗੇ ਹੋਏ, ਹੱਥੀ ਚਵਾਈ ਵਾਲੇ। ਮਿਲਕਿੰਗ ਇਹਦੀ ਹੋਈ ਵੀ ਆ ਜੀ, ਬਸ ਦਸ ਪੰਦਰਾਂ ਮਿੰਟ ਹੋ ਗਏ, ਕਿਉਂਕਿ ਟਾਈਮ ਵੀ ਚਵਾਈ ਦਾ ਹੋਇਆ ਹੀ ਪਿਆ ਤੇ ਮੈਂ ਥੋੜਾ ਜਿਹਾ ਸਮੇਂ ਤੋਂ ਲੇਟ ਹੋ ਗਿਆ ਜੀ, ਕਿਸੇ ਕਾਰਨ ਬਿਜੀ ਹੋਣ ਕਰਕੇ ਆਉਣ ਚ ਬਾਈ ਕੋਲ, ਤੇ ਇੱਕ ਗਾਂ ਦੀ ਮਿਲਕਿੰਗ ਬਾਈ ਨੇ ਕਰਤੀ। ਪਰ ਬਾਈ ਕਹਿੰਦਾ ਆਪਣੀ ਜ਼ਿੰਮੇਵਾਰੀ ਆ, ਅੱਠ ਕਿਲੋ ਨੈਟ ਤਿਆਰ ਹੋਊਗਾ। ਜਾਇਜ਼ ਡਿਮਾਂਡ ਬਾਈ ਇਹਦੀ ਹੋ ਜੂ ਲੈਸ, ਜਮਾ ਜਾਇਜ਼ ਡਿਮਾਂਡ ਆ ਜੀ, ਛੱਬੀ ਹਜ਼ਾਰ ਰੁਪਿਆ, ਬਾਕੀ ਮਾਨਤਾਨ ਉਹਦੇ ਚ ਹੋ ਜਾਊਗਾ ਜੀ।
ਛੱਬੀ ਹਜ਼ਾਰ ਰੁਪਏ ਮਾਨਦਾਨ ਕਰ।
ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਬਈ ਤੀਜੇ ਵਾਸਤੇ ਗੱਭਣ ਆ, ਇਹਦੇ ਹੇਠਾਂ ਪੰਜ ਕਿਲੋ ਦੁੱਧ ਆ ਬਈ, ਸਾਢੇ ਚਾਰਾਂ ਮਹੀਨੇ ਤੋਂ ਉੱਤੇ ਹੋਊਗਾ, ਸਾਢੇ ਚਾਰਾਂ ਦੀ ਤਾਂ ਜਿਵੇਂ ਮਰਜ਼ੀ ਵਾਲਾ ਚੈੱਕ ਕਰਾ ਲੇ।
ਕਿੰਨੇ ਟਾਈਮ ਦੀ? ਸਾਢੇ ਚਾਰਾਂ ਦੀ ਮੰਨ ਕੇ ਲੈ ਜੀ।
ਹਾਂ, ਹੈਂ
ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰ। ਥਣਾ ਦੀ ਇਹ ਵੀ ਡਨ ਆ ਜੀ।
ਜਮਾ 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 ਓਕੇ।
ਸੂਆ ਤੀਜਾ ਜੀ, ਸਾਢੇ ਚਾਰ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਪੰਜ ਕਿਲੋ ਦੁੱਧ ਨੈਟ ਤਿਆਰ ਆ ਜੀ। ਇਹ ਵੀ ਗਰਮੀਆਂ ਤੋਂ ਫੰਗ ਕ੍ਰੋਸ ਆ ਜਾਂਦਾ ਜੀ। ਥਣਾ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੋਏ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਬਰੀਡ ਵਾਈਜ਼ ਚੰਗੀ ਆ, ਕ੍ਰੋਸ ਅੰਗ ਆ ਜਾਂਦਾ ਜੀ। ਸੱਜਰ ਨੇ ਬਾਈ ਕਿੰਨਾ ਕੁ ਦੁੱਧ ਦਿੱਤਾ ਨੇ?
ਯਾਰ ਬਾਹਲਾ ਨਹੀਂ, ਚੌਦਾਂ ਪੰਦਰਾਂ ਕਿਲੋ ਦੁੱਧ ਜ਼ਿਆਦਾ ਨਹੀਂ ਪਈ।
ਹੱਕ ਇਹਦਾ ਫਿਰ ਜਾਇਜ਼ ਜੀ ਡਿਮਾਂਡ ਜੀ ਇਹਦੀ ਹੋ ਜੂ ਲੈਸ ਜੀ।
ਹਾਂ, ਇਹਦਾ ਤੇਈ ਹਜ਼ਾਰ ਕਰ ਦਿਆਂਗੇ ਬਈ।
ਇਹਦੀ ਤੇਈ ਹਜ਼ਾਰ ਰੁਪਿਆ ਡਿਮਾਂਡ ਕਰਦੇ ਆ, ਬਾਕੀ ਲੈਸ ਬਾਈ ਕਹਿੰਦਾ ਉਹਦੇ 'ਚ ਜ਼ਰੂਰ ਕਰ ਦਾਂਗੇ ਜੀ। ਜਿਹਨੂੰ ਪਸੰਦ ਆਊਗੀ ਕਨੈਕਟ ਕਰ ਸਕਦੇ ਆ ਜੀ। ਅੱਗੇ ਵੀਰੇ ਚਾਰ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਈ ਮੂੰਹ ਤੋਂ ਚਾਰ ਦੰਦ ਆ ਹਜੇ ਝੋਟੀ, ਤੇ ਇਹ ਨਾ ਆਪਣੇ ਘਰ ਦੀ ਆ ਚਾਚੇ ਕੀ ਝੋਟੀ, ਉਹਨੂੰ ਤਾਜੀ ਸੂਈ ਗਾਂ ਦਿੱਤੀ ਆ ਅੱਜ।
ਠੀਕ ਆ ਜੀ, ਠੀਕ ਆ ਬਾਈ, ਠੀਕ ਆ ਜੀ, ਉਹਨਾਂ ਤੋਂ ਲੈ ਲਿਓ।
ਹਾਂ, ਉਹਨਾਂ ਦੀ ਆ, ਤੇ ਇਹਦੇ ਇੱਕ ਮਹੀਨਾ ਤੇ ਦਸ ਦਸ ਬਾਰਾਂ ਦਿਨ ਹੋ ਗਏ ਮਤਲਬ ਆਈ ਕਰਾਈ ਨੂੰ ਬਈ, ਚੈੱਕ ਪਾਸ ਚ ਨਹੀਂ ਆਈ ਬਈ।
ਠੀਕ ਆ ਜੀ, ਚੈੱਕ ਬਾਅਦ ਚ ਨਹੀਂ ਆਉਂਦੀ, ਖਾਲੀ ਲਈ ਆਪਾਂ।
ਹਾਂ, ਆਪਾਂ ਫੰਡਰ ਕਰਕੇ ਦੇਣੀ ਯਾਰ। ਹਾਂ, ਖਾਲੀ ਲਈ, ਖਾਲੀ ਲਈ
ਠੀਕ ਆ ਬਾਈ। ਜੇ ਹਾਈਟ ਦੀ ਗੱਲ ਕਰਕੇ ਤਾਂ ਹੋਊ ਪੰਜ ਫੁੱਟ ਦੇ ਆਸ-ਪਾਸ।
ਬਾਈ, ਮੌਜ ਨੇ ਛੇ ਫੁੱਟ ਆ ਮੇਰਾ ਕੱਦ ਆ ਵੇਖ ਲੈ।
ਸਹੀ ਗੱਲ ਆ ਜੀ, ਬਾਈ ਦਾ ਕੱਦ ਛੇ ਫੁੱਟ ਆ।
ਹਾਂ,
ਝੋਲੀ ਬਹੁਤ ਚੰਗੀ ਆ ਕਰਮ ਵਾਲੀ ਦੀ। ਚੈੱਕ ਕਰਾ ਦਿੰਨੇ ਆ ਥਣਾਂ ਦੇ ਸਾਈਜ਼ ਤੁਹਾਨੂੰ, ਥਣਾਂ ਦੇ ਸਾਈਜ਼ ਵੀ ਸੋਹਣੇ ਆ। ਬਾਕੀ ਇੱਕ ਮਹੀਨਾ ਤੇ ਦਸ ਦਿਨ ਜੀ, ਦਸ ਬਾਰਾਂ ਦਿਨ ਹੋ।
ਦਸ ਬਾਰਾਂ ਦਿਨ ਹੋ ਗਏ, ਲਿਖੇ ਵੀ ਆ ਦਿਨ ਵਿਖਾ ਦਾਂਗੇ ਬਾਈ ਕੋਈ।
ਠੀਕ ਆ, ਥੋੜਾ ਜਿਹਾ ਡਰਦੀ ਆ, ਤੁਹਾਨੂੰ ਖੋਲ ਕੇ ਨਹੀਂ ਦਿਖਾਉਂਦੇ ਕਿਉਂਕਿ ਤਾਜ਼ੀ ਆਈ ਆ।
ਬਾਕੀ ਸਿੰਘ ਸੁੰਗ ਵੇਖ ਲੈ ਕੱਟੀ ਦਾ ਬਾਈ ਪੂਰਾ।
ਬਾਕੀ ਪੂਰਾ ਕੁੰਡਾ ਸਿੰਗ ਆ ਜੀ, ਸੋਹਣੀ ਫੇਸ
ਹਾਂ, ਜੇ ਝੋਟੀ ਰਹਿ ਜਾਂਦੀ ਆ ਤਾਂ ਯਾਰ ਮਾੜੀ ਤੋਂ ਮਾੜਾ ਸਵਾ ਦੀ ਝੋਟੀ ਹੈਗੀ ਆ।
ਜੇ ਬਾਈ ਹੈਗੀ ਆ ਜੀ, ਹੈਗੀ ਆ।
ਹਾਂ,
ਬਾਕੀ ਉਦੋਂ ਜਦੋਂ ਇਹਨੇ ਸੂਣਾ ਉਦੋਂ ਸਮਾਂ ਵੀ ਤੇਜ਼ੀ ਦਾ ਹੋਣਾਗਾ, ਹੁਣ ਤਾਂ ਸੀਜ਼ਨ ਚੱਲੀ ਜਾਂਦਾ।
ਹੋ ਸਕਦਾ ਅਗਲੀ ਸੇਵਾ ਡੇਢ ਦੀ ਵਿਕ ਜੇ, ਤੇ ਨਹੀਂ ਨਹੀਂ ਤਾਂ ਝੋਟੀ ਸਵਾ ਸਵਾ ਦੀ ਤਾਂ ਪੂਰੇ
ਸਹੀ ਗੱਲ ਹੈ ਜੀ। ਕੱਦ ਕਾਠ ਦੇ ਪੱਖ ਤੋਂ ਕੋਈ ਐ ਨਹੀਂ ਆਪਾਂ ਛੋਟੀ ਨਹੀਂ ਕਹਿ ਸਕਦੇ, ਚੰਗਾ ਕੱਦ ਕਾਠ ਆ, ਬਰੀਡ ਵੀ ਚੰਗੀ ਆ, ਖੂਬਸੂਰਤੀ ਬਹੁਤ ਆ। ਗੱਬਣ ਹੋਣਾ ਨਾ ਹੋਣਾ ਉਹ ਅਗਲੇ ਦੀ ਕਿਸਮਤ ਆ, ਖਾਲੀ ਮੰਨ ਕੇ ਲਈ ਆ, ਪਰ ਏ ਆਈ ਜ਼ਰੂਰ ਹੋਈ ਆ, ਕਹਿਣ ਦੀ ਗੱਲ ਨਹੀਂ, ਸੌ ਪਰਸੈਂਟ ਹੋਈ ਵੀ ਆ ਜੀ।
ਬਾਈ ਆਪਣੇ ਦਿਨ ਲਿਖੇ ਪਏ ਵਿਖਾ ਦਾਂਗੇ ਯਾਰ।
ਧਿਆਨ ਲਿਖੇ।
ਹਾਂ,
ਠੀਕ ਆ ਬਾਈ, ਇਹਦੀ ਫਿਰ ਜਾਇਜ਼ ਡਿਮਾਂਡ ਜੀ?
ਇਹਦਾ ਫੋਨ ਤੇ ਕਰ ਲਾਂਗੇ ਯਾਰ, ਫੋਨ ਤੇ ਕਰ ਲਾਂਗੇ।
ਫੋਨ ਤੇ ਕਰ ਲਾਂਗੇ। ਠੀਕ ਆ ਜੀ।
ਹਾਂ, ਇਹਨਾਂ ਜੇ ਦਸ ਦਿਨ ਝੋਟੀ ਰਹਿ ਗਈ ਉਹ ਆਪਾਂ ਚੈੱਕ ਕਰਾ ਲਾਂਗੇ ਤੇ ਫਿਰ ਤਾਂ ਕਰਕੇ ਹਾਂ ਉਹ ਜਿਹਾ ਰੇਟ ਹੋ ਜਾਊਗਾ।
ਹਾਂਜੀ, ਫਿਰ ਉਹ ਜਿਹਾ ਰੇਟ ਹੋ ਜਾਊਗਾ। ਠੀਕ ਹੈ ਜੀ। ਰੇਟ ਇਹਦਾ ਬਾਈ ਫੋਨ ਤੇ ਕਰ ਲੈਣਗੇ ਜੀ, ਜਿਹਨੂੰ ਪਸੰਦ ਆਉਂਦੀ ਹੈ ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਧੰਨਵਾਦ।